ਇਹ ਸ਼ੋਭਾ ਯਾਤਰਾ ਜਿਹਦਾ ਕਿ ਅੱਜ ਵਰਸ਼ਗੰਢ ਮਨਾ ਰਹੇ ਅਸੀਂ ਰਾਮ ਜੀ ਦੀ ਮੂਰਤੀ ਪ੍ਰਤਿਸ਼ਠਾ ਦੀ, ਇਹ ਜਿਹੜੀ ਵਰਸ਼ਗੰਢ ਹੈ, ਇਹਨੂੰ ਅੱਜ ਭਵਯ ਤਰੀਕੇ ਨਾਲ ਜਿਹੜਾ ਗੁਰਦਾਸਪੁਰ ਪੂਰਾ ਮਨਾ ਰਿਹਾ ਜੀ। ਹਰਸ਼ ਉਲਾਸ ਹੋ ਰਿਹਾ, ਭੰਗਵਾਂ ਭੰਗਵਾਂ ਹੋ ਰਿਹਾ ਜੀ ਪੂਰਾ ਸ਼ਹਿਰ। ਇਹ ਸਨਾਤਨ ਨੇ ਅੱਜ ਆਪਣਾ ਰੂਪ ਦੂਸਰਾ ਵਿਖਾਇਆ ਕਿ ਇਹ ਵਰਸ਼ਗੰਢ ਹਰ ਸਾਲ ਜਦੋਂ ਆਇਆ ਕਰੇਗੀ, ਇਹ ਭਵਯ ਆਯੋਜਨ ਨਿਰੰਤਰ ਸਦਾ ਵਾਸਤੇ ਇਸ ਤਰ੍ਹਾਂ ਹੀ ਹੋਏਗਾ। ਮੈਂ ਤੇ ਅੱਜ ਜੋ ਸੋਚਿਆ ਸੀਗਾ, ਅੱਜ ਗੁਰਦਾਸਪੁਰ ਜਿਹੜਾ ਇਹ ਅਯੋਧਿਆ ਭੂਮੀ ਬਣ ਗਈ ਹੈ ਜੀ। ਅੱਜ ਇੰਨੇ ਸੰਤ ਸਾਡੇ ਸਾਰੇ ਹੀ, ਸਾਰੇ ਮੈਂ ਕਹਿੰਦਾ ਗੁਰਦਾਸਪੁਰ ਰਾਮਮਈ ਹੋ ਗਿਆ ਜੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਅੱਜ ਦੀ ਇਹ ਸ਼ੋਭਾ ਯਾਤਰਾ ਸਨਾਤਨ ਜਾਗਰਣ ਮੰਚ ਵੱਲੋਂ ਸ਼ਹਿਰ ਦੇ ਵਿੱਚ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼੍ਰੀ ਰਾਮ ਲੱਲਾ ਦਰਬਾਰ ਦੇ ਵਿੱਚ ਪ੍ਰਥਮ ਸਾਲ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ ਔਰ ਅੱਜ ਬੜਾ ਹਰਸ਼ੋਉੱਲਾਸ ਦੇ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਬੋਲ ਸਾਚੇ ਦਰਬਾਰ ਕੀ ਜੈ।
ਸਨਾਤਨ ਜਾਗਰਣ ਮੰਚ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ ਕਹਿੰਦਾ। ਤੇ ਅੱਜ ਜਿਹੜਾ ਸਾਡਾ ਸ਼ੋਭਾ ਯਾਤਰਾ ਸੀ ਪ੍ਰਭੂ ਸ਼੍ਰੀ ਰਾਮ ਜੀ ਦੀ, ਉਹ ਬਹੁਤ ਭਵਯ ਰਹੀ, ਬਹੁਤ ਵਧੀਆ ਰਹੀ। ਇਹਦੇ ਪਿੱਛੇ ਸਾਰਾ ਸਹਿਯੋਗ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਦਾ ਹੀ ਹੈ, ਕਿਉਂਕਿ ਸ਼ਹਿਰ 'ਚ ਅਲੱਗ-ਅਲੱਗ ਧਰਮਾਂ ਦੇ ਲੋਕਾਂ ਨੇ, ਅਲੱਗ-ਅਲੱਗ ਮਤਲਬ ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗ੍ਹਾ ਜਗ੍ਹਾ, ਫੁੱਲ ਵਰਸ਼ਾ ਹੋਈ, ਜਾਂ ਚੌਂਕ ਹੋਈ, ਹਨੂਮਾਨ ਚੌਂਕ ਹੋਈ, ਤੇ ਉਹਦੇ ਇਲਾਵਾ ਹੋਰ ਵੀ ਆਤਿਸ਼ਬਾਜ਼ੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ। ਤੇ ਇਹ ਸਭ ਦੀ ਯੋਗਦਾਨ ਜਿਹੜਾ ਜੀ, ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਹਾਂ ਜੀ। ਤੇ ਇਦਾਂ ਹੀ ਸਾਨੂੰ ਗਾਂਹ ਵੀ ਇਦਾਂ ਹੀ ਸ਼ੋਭਾ ਯਾਤਰਾ ਸਾਡੇ ਪ੍ਰੋਗਰਾਮਾਂ 'ਚ ਇਦਾਂ ਹੀ ਸਾਥ ਦਿੱਤਾ ਜਾਏ, ਤਾਂ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਆ, ਇਹ ਤੋਂ ਵੀ ਵੱਧ ਚੜ੍ਹ ਕੇ ਕਰੀਏ। ਤੇ ਬਾਕੀ ਇਹ ਸ਼੍ਰੀ ਰਾਮ ਜੀ ਦੀ ਆਪਾਂ ਪਹਿਲੇ ਦਿਨ ਤੋਂ ਹੀ ਕਿਹਾ ਸੀ ਜੀ, ਇਹ ਸ਼੍ਰੀ ਰਾਮ ਜੀ ਦੀ ਲੀਲਾ ਜੀ, ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਰਚਨੀ ਸੀ, ਤੇ ਅੱਜ ਉਹਨਾਂ ਨੇ ਆਪਣਾ ਫੇਰ ਸਾਰਾ ਰੰਗ ਵਿੱਚ ਆਪਣੇ ਰੰਗਤਾ ਭਗਵਾ ਨੂੰ। ਤੇ ਇਦਾਂ ਹੀ ਗਾਂਹ ਵੀ ਬਸ ਪ੍ਰਭੂ ਰਾਮ ਜੀ ਸਾਰੇ ਸ਼ਹਿਰ ਵਾਸੀਆਂ ਦੇ ਇੱਦਾਂ ਆਪਣੀ ਕਿਰਪਾ ਬਣਾਈ ਰੱਖੇ ਤੇ ਸਾਡੀ ਟੀਮ ਨੂੰ ਤੇ ਸਾਨੂੰ ਬਲ ਦੇ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਆ ਜਿਹੜੇ ਉਹ ਆਪਾਂ ਕਰ ਸਕੀਏ। ਜੈ ਸ਼੍ਰੀ ਰਾਮ ਜੀ।
ਅੱਜ ਜਿਹੜੀ ਕਿ ਇੱਕ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰਸ਼ਗੰਢ ਦੇ ਮੌਕੇ ਕੱਢੀ ਗਈ ਹੈ, ਉਹ ਯਾਤਰਾ ਬਹੁਤ ਹੀ ਸਫਲਪੂਰਵਕ ਰਹੀ ਹੈ। ਸਫਲਪੂਰਵਕ ਤਾਂ ਹੀ ਰਹੀ ਹੈ ਵੀ ਸਮੂਹ ਸ਼ਹਿਰ ਨਿਵਾਸੀਆਂ ਨੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇੱਕ ਏਕਤਾ ਦਾ ਸਬੂਤ ਦਿੱਤਾ, ਜਿਹਦੇ ਕਰਕੇ ਇਹ ਸ਼ੋਭਾ ਯਾਤਰਾ ਬਹੁਤ ਸਫਲ ਹੋਈ ਹੈ। ਔਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਪ੍ਰੈਸ ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ, ਜਿਨ੍ਹਾਂ ਦਾ ਪ੍ਰੈਸ ਮੀਡੀਆ ਦਾ ਵੀ ਮੈਂ ਧੰਨਵਾਦ ਕਰਨਾ। ਔਰ ਨਾਲ ਦੀ ਨਾਲ ਹੀ ਇਹ ਆਪਣੇ ਸਮਾਜ ਨੂੰ ਔਰ ਆਪਣੀ ਸੰਸਥਾ ਦੇ ਮੈਂਬਰਾਂ ਨੂੰ ਵੀ ਇਹ ਵਧਾਈ ਦੇ ਪਾਤਰ ਨੇ। ਦੇਖੋ, ਮੇਰੇ ਪਿਛਲੇ 2 ਮਹੀਨੇ ਤੋਂ ਮੇਰੇ ਜਿੰਨੇ ਮੈਂਬਰ ਅਸੀਂ 20-25 ਜਾਣੇ ਆ, ਸਵੇਰ ਤੋਂ ਹੀ ਦਿਨ ਰਾਤ ਇੱਕ ਕੀਤੇ ਦਾ ਸੀਗਾ। ਬਾਕੀ ਅਸੀਂ ਪਹਿਲਾਂ ਵੀ ਕਹਿੰਦੇ ਸੀ, ਅਸੀਂ ਭਾਵੇਂ ਦਿਨ ਰਾਤ ਇੱਕ ਕੀਤਾ, ਪਰ ਯਾਤਰਾ ਜਿਹੜੀ ਸਫਲ ਹੋਈ ਆ, ਉਹ ਲੋਕਾਂ ਦੇ ਸਹਿਯੋਗ ਨਾਲ ਹੋਈ ਆ। ਸਮੂਹ ਧਾਰਮਿਕ, ਰਾਜਨੀਤਿਕ, ਸਾਰੀਆਂ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹੀ ਸਫਲ ਹੋਈ ਆ। ਅਸੀਂ ਤਾਂ ਸਿਰਫ ਇੱਕ ਆਯੋਜਨ ਰੱਖਿਆ ਸੀ, ਉਹਨੂੰ ਸਫਲ ਜਿਹੜਾ ਵਾ ਉਹ ਲੋਕਾਂ ਨੇ ਕੀਤਾ ਜਾਂ ਤੁਹਾਡੇ ਵਰਗੇ ਪ੍ਰੈਸ ਮੀਡੀਆ ਦੇ ਭਰਾਵਾਂ ਨੇ ਕੀਤਾ, ਜਿਹਨੂੰ ਇਹਦੀ ਕਵਰੇਜ ਫੁੱਲ ਕੀਤੀ ਆ ਔਰ ਇਹਦੀ ਐਡਵਰਟਾਈਜ਼ਮੈਂਟ ਕੋਈ ਕਸਰ ਨਹੀਂ ਛੱਡੀ। ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹਦੇ ਵਾਸਤੇ ਮੇਰੇ ਕੋਲ ਸ਼ਬਦ ਹੀ ਨਹੀਂ ਹੈ ਵੀ ਆਪਣੇ ਸ਼ਹਿਰ ਨਿਵਾਸੀਆਂ ਦਾ ਕਿਸ ਤਰ੍ਹਾਂ ਧੰਨਵਾਦ ਕਰਾਂ। ਮੇਰੇ ਕੋਲ ਇਸ ਵਾਸਤੇ ਸ਼ਬਦ ਹੀ ਨਹੀਂ ਹੈ।